ਦੇਖੋ, ਐਸਾ ਹੈ ਕਿ ਜੈਸੇ ਆਪ ਤਾਂ ਸਭੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੇ ਕੱਲ੍ਹ ਇਲੈਕਸ਼ਨ ਹੋਣ ਜਾ ਰਹੇ ਹੈ। ਅੱਜ ਸਾਰੇ ਜਿਹੜੇ ਡਿਸਪੈਚਸ ਹੋਣਗੀਆਂ ਇੱਥੋਂ, ਆਪਾਂ ਮਾਈ ਭਾਗੋ ਕਾਲਜ 'ਚ ਬੈਠੇ ਹਾਂ, ਜਿਹੜੀ ਇਹ ਮਜੀਠਾ ਬਲਾਕ ਦੇ ਵਿੱਚ ਹੈਗਾ। ਮਜੀਠਾ ਬਲਾਕ ਦੇ ਜਿਹੜੇ ਹੈਗੇ ਆ ਦੋ ਬਲਾਕ ਨੇ, ਮਜੀਠਾ 1 ਤੇ ਮਜੀਠਾ 2। ਸਾਡੇ ਟੋਟਲ ਜਿਹੜਾ ਮਜੀਠਾ, ਜਿਹੜਾ ਅੰਮ੍ਰਿਤਸਰ ਰੂਰਲ ਹੈਗਾ, ਉਹਦੇ ਵਿੱਚ ਟੋਟਲ 750 ਪੋਲਿੰਗ ਸਟੇਸ਼ਨ ਨੇ ਤੇ 1148 ਪੋਲਿੰਗ ਬੂਥ ਨੇ। 255 ਵਿੱਚ ਸੈਂਸਿਟਿਵ ਹੈਗੇ ਨੇ। ਅਸੀਂ ਕਰੀਬ 2800 ਜਿਹੜਾ ਪੁਲਿਸ ਮੁਲਾਜ਼ਮ ਸਾਡਾ ਇਸ ਡਿਊਟੀ ਤੇ ਤੈਨਾਤ ਹੈ, ਜਿਹਦੇ ਵਿੱਚ ਬੂਥ ਡਿਊਟੀ ਹੈ, ਜਿਹਦੇ ਵਿੱਚ ਰਿਜ਼ਰਵਾਂ ਹੈਗੀਆਂ, ਜਿਹਦੇ ਵਿੱਚ ਪੈਟਰੋਲਿੰਗ ਡਿਊਟੀਆਂ ਲਾਈਆਂ ਹੋਈਆਂ ਤੇ ਉਸ ਤੋਂ ਇਲਾਵਾ ਅਸੀਂ ਡਰੋਨਸ ਨਾਲ ਨਿਗਰਾਨੀ ਰੱਖਾਂਗੇ ਉਹਨਾਂ ਦੀ।
ਟੀਮਾਂ ਦਾ ਦੱਸੋ, ਰਵਾਨਾ ਹੁੰਦੀਆਂ।
11 ਡੀਐਸਪੀਜ਼, 3 ਐਸਪੀਜ਼ ਇਸ ਡਿਊਟੀ ਨੂੰ ਅੰਜਾਮ ਦੇਣਗੇ, supervised by SSP Amritsar Rural Mister Suhel. ਸੋ ਅਸੀਂ ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੈ, ਤਾਂ ਜੋ ਇਹ ਜਿਹੜੇ ਇਲੈਕਸ਼ਨ ਹੈਗੇ ਆ, ਇਹ ਬਿਲਕੁਲ ਅਮਨ ਸ਼ਾਂਤੀ ਨਾਲ ਨਿਪਟੇ ਜਾਣਗੇ।
ਸਰ, ਕਿਹੜੀ ਜਗ੍ਹਾ ਤੋਂ ਟੀਮਾਂ ਰਵਾਨਾ ਕੀਤੀਆਂ ਜਾ ਰਹੀਆਂ, ਕਿਹੜੀ ਕਿਹੜੀ ਜਗ੍ਹਾ ਤੋਂ?
ਨਹੀਂ ਨਹੀਂ, ਸਾਡੇ 10 ਡਿਸਪੈਚ ਸੈਂਟਰ ਹੈਗੇ ਆ ਟੋਟਲ ਅੰਮ੍ਰਿਤਸਰ ਰੂਰਲ ਦੇ ਵੱਖ-ਵੱਖ ਥਾਵਾਂ ਤੇ। ਜਿਵੇਂ ਇੱਕ ਅੱਜ ਜਿੱਥੇ ਆਪਾਂ ਬੈਠੇ ਆ, ਇਹ ਵੀ ਇੱਕ ਡਿਸਪੈਚ ਸੈਂਟਰ ਹੈ। ਟੋਟਲ ਇਸ ਮਤਲਬ ਜ਼ਿਲ੍ਹੇ ਦੇ ਵਿੱਚ 10 ਡਿਸਪੈਚ ਸੈਂਟਰ।
ਹਾਂਜੀ।
ਤਾਂ ਕੁਝ ਕੰਪਨੀਆਂ ਨੂੰ ਵੀ ਤੈਨਾਤ ਕੀਤਾ ਗਿਆ ਹੈ ਜਾਂ ਫਿਰ ਬਾਹਰੋਂ ਵੀ ਫੋਰਸ ਬੁਲਾਈ ਗਈ ਹੈ?
ਬਾਹਰੋਂ ਜੋ ਕਿ 2800 ਬੰਦਾ ਮੋਬਿਲਾਈਜ਼ ਕੀਤਾ ਗਿਆ ਹੈਗਾ। ਬਾਹਰੋਂ ਕੰਪੋਨੈਂਟਸ ਹੈ ਜਿਹੜੇ ਜਿਹੜੇ ਸਾਡੇ ਪੁਲਿਸ ਦੇ ਅੱਡ ਵਿੰਗ ਹੈਗੇ ਆ, ਵਿਜੀਲੈਂਸ ਵਿੰਗ ਹੈ, ਟੀਐਸਐਸ ਵਿੰਗ ਹੈ, ਤਾਂ ਉਹਨਾਂ ਤੋਂ ਮਤਲਬ ਰਿਜ਼ਰਵ ਫੋਰਸ ਹੈ, ਪੀਏਪੀ ਦੀਆਂ ਫੋਰਸ ਹੈ, ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਹੀ ਸਾਰੀ ਫੋਰਸ ਨੂੰ, ਕਿਉਂਕਿ ਵੱਖ-ਵੱਖ ਸਾਰੇ ਪੰਜਾਬ ਦੇ ਵਿੱਚ ਹੀ ਇਲੈਕਸ਼ਨਸ ਹੋ ਰਹੇ ਨੇ ਤੇ ਬਾਹਰੋਂ ਫੋਰਸ ਨੂੰ
ਕਿਹੜੇ ਬੂਥ ਜ਼ਿਆਦਾ ਸੰਵੇਦਨਸ਼ੀਲ ਦੱਸੇ ਗਏ ਸਰ?
255 ਹੈਗੇ ਆ, ਉਹਨਾਂ ਦੀ ਲਿਸਟ ਤੁਸੀਂ ਐਸਐਸਪੀ ਸਾਹਿਬ ਤੋਂ।
ਠੀਕ।
ਹਾਂਜੀ, ਠੀਕ।
ਖੁਸ਼ਦਿਲ ਸਿੰਘ ਸੰਧੂ, ਬਤੌਰ ਰੀਜਨਲ ਟਰਾਂਸਪੋਰਟ ਆਫੀਸਰ ਮੈਂ ਇੱਥੇ ਰਿਟਰਨਿੰਗ ਅਫਸਰ ਮਜੀਠਾ ਦੀ ਡਿਊਟੀ ਸਰਕਾਰ ਵੱਲੋਂ ਦਿੱਤੀ ਗਈ ਹੈ। ਸੋ ਮਜੀਠੇ ਦੇ ਵਿੱਚ ਦੋ ਬਲਾਕਸ ਆ ਪੰਚਾਇਤ ਸਮਿਤੀ ਦੇ, ਮਜੀਠਾ ਐਂਡ ਮਜੀਠਾ 1, ਮਜੀਠਾ 1 ਐਂਡ ਮਜੀਠਾ 2। ਤੇ ਉਹਦੇ ਵਿੱਚ ਆਪਣੇ ਕੋਲ ਮਜੀਠਾ ਦੇ ਵਿੱਚ 119 ਬੂਥਸ ਪੈਂਦੇ ਆ ਐਂਡ ਮਜੀਠਾ 2 ਦੇ ਵਿੱਚ ਅਰਾਊਂਡ 97 ਬੂਥਸ ਪੈਂਦੇ ਆ। ਆਲਰੇਡੀ ਸਾਰੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਆ। ਦੋ ਡਿਫਰੈਂਟ ਵਿਦਇਨ ਮਾਈ ਭਾਗੋ ਕਾਲਜ, ਦੋ ਡਿਫਰੈਂਟ ਇੰਸਟੀਚਿਊਟਸ ਦੇ ਵਿੱਚ ਅਸੀਂ ਪਾਰਟੀਆਂ ਡਿਸਪੈਚ ਕਰਾਂਗੇ ਤੇ ਸਾਰੀਆਂ ਅਰਾਊਂਡ 51 ਬੱਸਿਸ ਹੈਗੀਆਂ ਜਿਨ੍ਹਾਂ ਦੇ ਥਰੂ ਪਾਰਟੀਆਂ ਡਿਸਪੈਚ ਹੋਣਗੀਆਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਪੋਲਿੰਗ ਮਟੀਰੀਅਲ ਆ, ਜਿਹੜੀਆਂ ਕਿਟਸ ਆ ਤੇ ਬੈਲਟ ਪੇਪਰਸ ਆ, ਉਹਨਾਂ ਨੂੰ ਕਲਾਸਰੂਮ ਦੇ ਵਿੱਚ ਹੀ ਸਪਲਾਈ ਕੀਤੇ ਜਾਣਗੇ as per the randomization given by the department, and ਜਿਹੜੇ ਬੈਲਟ ਬਾਕਸਿਸ ਆ ਤੇ ਬੈਲਟ ਕੰਪਾਰਟਮੈਂਟਸ ਆ, ਉਹ ਆਪਾਂ ਇਹਨਾਂ ਨੂੰ ਜਦੋਂ ਇਹ ਇੱਥੋਂ ਰਿਸੀਵਿੰਗ ਲੈ ਕੇ ਥੱਲੇ ਆਉਣਗੇ, ਉਸ ਤੋਂ ਬਾਅਦ ਉਹ ਦਿੱਤੇ ਜਾਣਗੇ। ਬਾਕੀ ਲਾਅ ਐਂਡ ਆਰਡਰ the situation ਬਿਲਕੁਲ ਕੰਟਰੋਲ 'ਚ ਹੈ। ਡੀਐਸਪੀ ਮਜੀਠਾ ਸਾਹਿਬ ਨੇ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਜ਼ੋਨਸ ਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਨੇ ਆਲਰੇਡੀ ਲਿਸਟ ਭੇਜੀ ਹੋਈ ਹੈ। ਸੋ ਉਹਦੇ ਅਕੋਰਡਿੰਗਲੀ ਉੱਥੇ ਫੋਰਸ ਡਿਪਲੋਏ ਕੀਤੀ ਜਾ ਚੁੱਕੀ ਹੈ।